ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ।
Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਵਿਲਾ ਤੇਜਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਮਾਲੇਵਾਲ ਦੇ ਪੁਲ ਦੇ ਉੱਤੇ ਹੀ ਜਿਹੜਾ ਵੀਰ ਜੀ ਦਾ ਘਰ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ, ਇੱਕ ਤੇ ਜਿਹੜੀ ਅਜੇ ਹੁਣੇ ਸੂਈ ਆ ਤੇ ਇੱਕ ਵੀ ਜਿਹੜੀ ਤਿਆਰੀ 'ਚ ਹੀ ਆ, ਬਸ ਇਹ ਵੀ ਸੂਣ ਹੀ ਦਈ ਆ, ਜਦੋਂ ਇਹ ਵੀ ਬਹਿ ਗਈ ਤੇ ਇਹਨੇ ਵੀ ਸੂ ਹੀ ਪੈਣਾ ਬਸ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਭਾਜੀ, ਹੋਰ ਸੁਣਾਓ, ਠੀਕ ਠਾਕ ਜੇ?
ਹਰਪ੍ਰੀਤ ਜੀ, ਸਤਿ ਸ੍ਰੀ ਅਕਾਲ ਜੀ। ਠੀਕ ਠਾਕ ਜੋ?
ਵਧੀਆ ਵਧੀਆ, ਤੁਸੀਂ ਦੱਸੋ?
ਮਹਾਰਾਜ ਕਿਰਪਾ ਬਾਬੇ ਬਾਬੇ ਬੁੱਢੇ ਸਾਹਿਬ ਦੀ।
ਚਲੋ ਵਧੀਆ, ਕਿਰਪਾ ਚਾਹੀਦੀ ਜੀ।
ਬੜੀ ਦਇਆ। ਸਾਡਾ ਵੀ ਅੱਜ ਜੀ ਕੀਤਾ ਸੀ ਵੀ ਤੁਸੀਂ ਆਏ ਲਾਗੇ ਵੀ ਵੀਡੀਓ ਪਾਈਏ।
ਠੀਕ ਆ।
ਤੇ ਦੋ ਵਾਰਾਂ ਆਪਣੇ ਕੋਲ, ਇੱਕ ਸੂਈ ਅਜੇ ਹੁਣੇ 10-20 ਮਿੰਟ ਹੋਏ ਜੇ, ਲੇਕਿਨ ਤਿਆਰ ਹੀ ਆ ਭਾਵੇਂ ਅੱਜ ਸੂਪੇ।
ਉਹ ਵੀ ਸੂਣ ਹੀ ਦਈ ਆ ਕਿ ਇੱਕ ਹਿਸਾਬ ਦੇ।
ਹਾਂਜੀ ਹਾਂਜੀ, ਤਿਆਰ ਹੀ ਆ ਬਿਲਕੁਲ। ਉਹ 20, ਇੱਕ ਆ 20 ਪਲੱਸ ਵਾਲੀ, ਉਹ 25 ਪਲੱਸ ਵਾਲੀ ਜੋ।
ਚਲੋ ਨਾਮ ਦੱਸ ਦੇ ਕਰੀਏ।
ਇਹ ਨਾਂ ਆਪਣਾ ਨਿਸ਼ਾਨ ਸਿੰਘ ਜੋ, ਪਿੰਡ ਵੀਰਾ ਤੇਜਾ ਜੋ, ਮਾਲੇ ਵਾਲੇ ਪੁਲ ਦੇ ਉੱਤੇ ਰਹਿੰਦੇ।
ਹਾਂਜੀ। ਠੀਕ।
ਇੱਧਰ 6 ਕਿਲੋਮੀਟਰ ਹੈਗਾ ਜੋ ਫਤਿਹਗੜ੍ਹ ਚੂੜੀਆਂ, ਡੇਰਾ ਬਾਬਾ ਨਾਨਕ ਹੈਗਾ 7 ਕਿਲੋਮੀਟਰ।
ਠੀਕ ਆ।
9504472833 ਫੋਨ ਨੰਬਰ ਜੋ ਆਪਣਾ, 9504472833।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਤੇ ਚਲੋ ਫਿਰ ਸ਼ੁਰੂਆਤ ਜਿਹੜੀ ਅਜੇ ਜਿਹੜੀ ਹੁਣੇ ਸੂਈ ਆ ਅਜੇ, ਤੇ ਆਹ ਬੱਚਾ ਜੀ ਜਿਹੜਾ ਇਹਦਾ ਮਗਰ ਇਹਦੇ ਵੱਛਾ ਆ ਗਿਆ ਜੀ।
ਵੱਡੀ ਵੱਛੀ ਦਾ ਸ਼ੁਰੂਆਤ ਕਰਦੇ ਹਾਂ। ਅੱਛਾ,
ਬੜਾ ਭਲਿਆ ਦਿੱਤਾ।
ਵੱਛਾ ਕਾਫੀ ਪਲਿਆ ਦਿੱਤਾ ਵਾ ਜਿਹੜਾ ਇਹਨੇ, ਆਹ ਦੇਖ ਸਕਦੇ ਜੇ, ਪੂਰਾ ਰਾਜੀ ਆ ਜਿਹੜਾ ਬੱਚਾ, ਕਾਫੀ ਜਿਹੜਾ ਵਾ ਗਾਂ ਦੇ ਹਿਸਾਬ ਨਾਲ ਪਲਿਆ ਵਾ ਜਿਹੜਾ। ਬਾਕੀ ਚਲੋ ਥੱਲਿਆਂ ਵੀ ਚੰਗੀ ਬਣ ਗਈ ਹੈ।
ਠੰਡੀ ਠੰਡੀ ਬਾਕੀ ਹੈ।
ਠੰਡੀ ਬੜੀ ਹੈ ਜੀ, ਪੈਰ ਦੀ ਧਾਰ ਧੁਰ ਮਾਰ ਕੇ।
ਬਾਕੀ ਆ ਵੀਰ ਜੀ ਨੇ ਇੱਕ ਫੋਟੋ ਬੜੀ ਸੋਹਣੀ ਜੀ ਕਰਾ ਕੇ ਇੱਥੇ ਲਾਈ ਆ।
ਬਾਬੇ ਨਾਨਕ ਦੀ ਆ ਜੀ, ਇਹਦਾ ਕਾਰੋਬਾਰ ਹੀ ਇਹਦਾ ਹੀ ਆ ਬਾਬੇ ਨਾਨਕ ਦਾ।
ਫੜਿਓ ਅੰਕਲ ਮੜੀ ਜੀ ਗਾੜੀ।
ਹਾਂਜੀ ਹਾਂਜੀ।
ਜਵਾਬ ਬਹੁਤ ਚੰਗਾ ਹਰਪ੍ਰੀਤ ਭਾਜੀ।
ਬੜੀ ਧਾਰ ਮੋਟੀ ਲੱਗੀ ਹੈ ਵੇਖੋ।
ਹਾਂ ਦੇਖ ਸਕਦੇ।
ਹਾਂ, ਚੌਂ ਥਣਾ ਫੜਿਓ ਅੰਕਲ ਗਾੜੀਆਂ ਮਾੜੀ ਜੀ, ਕਿਸੇ ਬੰਨੇ ਨਾ ਜਾਓ।
ਨਹੀਂ ਨਹੀਂ, ਕੋਈ ਗੱਲ ਲੈਣਾ ਨਹੀਂ, ਇਹਨੇ ਬੱਚੇ ਕਰਦੀ ਹੈ, ਤੋਰ ਤੋਰਦੀ ਵੇਖੋ ਖਲੋਤੀ।
ਜਵਾਬ ਬਹੁਤ ਚੰਗਾ,
ਚਲੋ, ਵਾਹ ਬਾਬਾ ਨਾਨਕ।
ਹਾਂ ਦੇਖ ਸਕਦੇ ਜੀ, ਚਾਰੇ ਥਾਂ ਦਾ ਚਵਾ ਜਿਹੜਾ ਪੂਰਾ ਵਧੀਆ ਵਾ।
ਆ ਚਵਾ
ਜਵਾਬ ਬਹੁਤ ਚੰਗਾ।
ਜਿੱਥੇ ਸਾਡੇ ਕੇ ਭੈਣ ਹੈ ਖਲੋ
ਵੇਖ
ਚਲੋ ਲੈ ਜਾ। ਬਾਕੀ ਹਵਾਨਾ ਗਾਂ ਵੀ ਚੰਗਾ ਤਿਆਰ ਕੀਤਾ ਵਾ ਇਹਨੇ, ਤੇ ਹਵਾਨਾ ਪਛਾਣ ਵੀ ਚੰਗਾ ਤਿਆਰ ਕੀਤਾ ਵਾ। ਇਹ ਆ ਕਿ ਤਾਜੀ ਸੂਈ ਉਹਦੇ ਕਰਕੇ ਥੋੜੀ ਜਿਹੀ ਲੱਪੇ 'ਚ ਆ ਗਈ ਹੈ, ਕਿਉਂਕਿ ਬੱਚਾ ਜਿਹੜਾ ਇਹਨੇ ਕਾਫੀ ਪਲਿਆ ਦਿੱਤਾ ਵਾ।
ਆ ਲੱਪਾ ਲਾ ਗਈ ਬਾਕੀ। ਉਹ ਅੱਛਾ ਜੀ,
ਤੇ ਮੁੱਲ ਫਿਰ ਇਹਦਾ?
ਹਰਪ੍ਰੀਤ ਭਾਜੀ, ਵੈੜਾਂ ਦੇ ਹੋਈਆਂ ਦਾ।
ਮੁੱਲ ਤੇ ਭਾਵੇਂ ਭਾਵੇਂ 10 ਲੱਖ ਕਰਾਉਂਦੀਆਂ ਮੁੱਲ, ਪਰ ਮੁੱਲ ਅਸੀਂ ਨਿੱਕਾ ਜਿਹਾ ਹੀ ਕਰਨਾ ਇਹਦਾ।
ਹਾਂਜੀ। ਅੱਛਾ।
ਨਾ ਕੋਈ 70 ਨਾ 75, 65,000 ਤੇ ਛੋਟ ਛਾਟ ਹੋ ਜੂਗੀ,
ਅੱਛਾ। ਅੱਛਾ, 65 ਚੋਂ ਛੋਟ।
ਹਰਪ੍ਰੀਤ ਭਾਜੀ, ਵੈੜ ਦੇ ਦਾਂਗੇ, 2000 ਹੀ ਛੋੜ ਕਰ ਦਾਂਗੇ, 65 ਚ ਕਰ ਦਾਂਗੇ।
ਕਿੰਨੇ ਦੀ? ਅੱਛਾ, 65 ਚੋਂ ਵੀ 63 ਦੀ ਦੇ ਦੋਗੇ?
ਰੇਟ ਹੀ ਹੋ ਜੂਗੀ।
ਤੇ ਬਾਕੀ ਕੋਈ ਵੀਰ ਆਵੇ, ਕੋਈ ਥੋੜਾ ਬਹੁਤ
ਹੋਰ ਸਮਾਨ ਤਾਨ ਕਰ ਦਾਂਗੇ,
ਅੱਛਾ,
ਮੌਕੇ ਤੇ ਮਾਨਤਾਨ ਹੋਊਗਾ,
ਹੋਰ ਹੋ ਜਾਊਗਾ ਮਾਨ ਤਾਨ।
ਹੋ ਜਾਊ ਮੌਕੇ ਤੇ ਮਾਤਾ ਨੇ।
ਥੋੜਾ ਬਹੁਤ ਛੋੜ ਛਾੜ ਹੋ ਜਾਊਗੀ।
ਇਹ ਪਹਿਲੀ ਆ, ਸਿਰਫ ਦੇਣ ਵਾਲੀ ਗੱਲ ਕਰਨੀ ਆ।
ਠੀਕ ਠੀਕ ਆ।
ਆ ਪਹਿਲੀ ਵੀਡੀਓ ਆਪਣੀ ਤੇ
ਤੇ
ਬਾਕੀ ਥਾਂ ਚੱਡੇ ਦੀ ਬਹੁਤ ਸਾਫ਼ ਆ
ਦੇਣ ਵਾਲੀ ਗੱਲ ਕਰਨੀ। ਠੰਡੀ ਧੀਰੀ, ਜਿੱਥੇ ਮਰਜ਼ੀ ਬਹਿ ਜਾਓ, ਕੋਈ ਹਿੱਲਦੇ ਨਹੀਂ।
ਤੇ ਆ ਵੀ ਵੱਛੀ ਤਿਆਰੀ ਜੀ ਆ।
ਠੀਕ ਹੈ ਜੀ। ਇਹ ਵੀ ਤਿਆਰ ਹੀ ਆ ਲਗਭਗ।
ਇਹ ਚਾਰ ਦੰਦ ਆ, ਦੂਜਾ ਸੂਆ ਜੋ।
ਇਹ ਚਾਵਲ ਖੋਲਿਓ, ਰੁਕ ਪੁੱਤ।
ਬਹਿ ਜਾ ਬਹਿ ਜਾ।
ਠੰਡੀ ਧੀਰੀ ਇਹ ਵੀ ਬੜੀ ਹੈ ਜੀ, ਇਧਰੋਂ ਦਿਖਾ ਲਓ ਨਾੜਾਂ ਨੂੜਾਂ ਬਹਾਨੇ ਤੇ ਬਰੀਕ ਬਰੀਕ ਨਾੜਾਂ ਵਾ।
ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ 20 ਕਿਲੋ ਵਾਲੀ ਜੀ।
ਤੋਰ ਦੋ ਫਿਰ ਇਹਨੂੰ ਵੀ।
ਚਲੋ
ਇਧਰੋਂ ਦਿਖਾਓ। 20 ਕਿਲੋ ਵਾਲੀ ਆ।
ਆਹ ਦੇਖ ਸਕਦੇ, ਬਾਕੀ ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਚੰਗਾ, ਦੂਰ ਦੂਰ ਜਿਹੜਾ ਥਣ ਲੱਗਾ ਤੇ ਥੱਲੇ ਇਹ ਵੀ ਚੰਗੀ ਬਣ ਗਈ ਹੈ।
ਇਹ ਵੀ ਸੂ ਪੈਣੀ ਹਰਪ੍ਰੀਤ ਜੀ ਜਦੋਂ ਪੈ ਗਈ। ਵੀਰਾਂ ਨੇ ਡਿਮਾਂਡ ਸੂਈਆਂ ਸਵਾਈਆਂ ਵੈੜਾਂ ਲੈਣੀਆਂ, ਅੱਜ ਸੂਈਆਂ ਸਵਾਈਆਂ ਦੇ ਦਾਂਗੇ।
ਇਹ ਵੀ
ਇਹ ਵੀ 25 ਲੀਟਰ ਹਰਪ੍ਰੀਤ ਕੱਢੇਗੀ ਦੁੱਧ।
ਕਾਲੇ ਰੰਗ ਦੀ ਵੈੜ ਆ ਜਿਹੜੀ ਪੂਰੀ।
ਪਹਿਲਾਂ ਨੇ ਪਾਇਆ ਇਹਨੇ 22-23 ਲੀਟਰ ਦੁੱਧ।
ਠੀਕ ਆ।
ਹਾਂਜੀ ਹਾਂਜੀ।
ਬਾਕੀ ਠੰਡੀ ਧੀਰੀ ਹਰਪ੍ਰੀਤ ਭਾਜੀ ਬਹੁਤ।
ਬਹੁਤ ਠੰਡੀ ਹੈ, ਚਾਰ ਦੰਦ ਜੋ।
ਚਾਰ ਦੰਦ ਆ, ਠੰਡੀ ਠੰਡੀ ਬੜੀ।
ਬਾਕੀ ਮਿਲਕ ਵੇਨ ਵੀ ਕਾਫੀ ਚੰਗੀ ਲੱਗੀ।
ਬਹੁਤ ਚੰਗੀ ਹੈ, ਬਹੁਤ ਚੰਗੀ ਹੈ, ਠੰਡੀ ਧੀਰੀ।
ਠੰਡੀ ਧੀਰੀ ਬੜੀ ਹਰਪ੍ਰੀਤ ਭਾਜੀ।
ਲੈ ਜਾਓ।
ਏ
ਪਾਣੀ ਤੇ।
ਹਰਪ੍ਰੀਤ ਭਾਜੀ, ਇਹ ਵੀ ਵੈੜ ਜਾਇਜ਼ ਹੀ ਦੇਣੀ ਆ। ਮੁੱਲ ਤੇ ਵੀ ਭਾਵੇਂ ਕਰਾਉਣ ਨੂੰ 75 ਕਰਾ ਲਵੋ।
ਚਲੋ ਇੱਕ ਵਾਰੀ ਬੰਦ ਉੱਥੇ ਫਿਰ ਦੱਸ ਦੇ ਮੁੱਲ ਦਾ।
ਕੋਈ ਨੀ, ਦੱਸ ਦਿੰਦੇ ਆ ਇੱਥੇ ਹੀ। ਚਲੋ ਦਿਖਾ ਦਿਓ ਅੱਗੇ ਜਾ ਕੇ।
ਤੇ ਉਸ ਤਰ੍ਹਾਂ ਹੀ ਦੁੱਧ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਇਹ ਵੀ 25 ਪਲੱਸ ਵਾਲੀ ਹੈ।
ਅੱਛਾ, 25 ਪਲੱਸ।
ਹਾਂ, ਇਹਨੇ ਪਹਿਲਾਂ ਨੇ 22 ਲੀਟਰ ਦੁੱਧ ਕੱਢਿਆ ਜੀ।
ਠੀਕ ਆ। ਤੇ ਇਹਦਾ ਫਿਰ ਮੁੱਲ?
ਹਾਂਜੀ ਹਾਂਜੀ। ਹਾਂ,
ਮੁੱਲ ਜਾਇਜ਼ ਹੀ ਅੰਕਲ ਜੀ, ਦੱਸ ਦੋ।
ਇਹਦਾ ਵੀ ਭਾਵੇਂ ਮੁੱਲ ਕਰਾਉਣ ਨੂੰ 80 85 ਕਰਾ ਲਓ ਤੇ ਜਾਇਜ਼ ਹੀ ਦੇ ਦੇਣੀ ਆ।
ਅੱਛਾ, ਕਿੰਨੇ ਦੇ?
ਆਹਾ, ਛੋਟਾ ਜਿਹਾ ਰੇਟ ਹੀ ਆ।
ਕਿੰਨਾ?
ਇਹ ਵੀ 65,000 ਦੀ ਦੇ ਦਾਂਗੇ।
65,000।
ਇਹਦਾ 2000 ਹਰਪ੍ਰੀਤ ਜੀ ਛੋਟ।
ਅੱਛਾ,
ਇਹ ਜੱਸ ਨੂੰ ਇਹ ਦੇ ਦਾਂਗੇ 62,000 ਦੀ।
62,000 ਦੇ।
62,000 ਦੀ ਹੋ ਜੂ, ਹੋਰ
ਠੀਕ ਆ।
ਇਹ ਕੋਈ ਵੀਰ ਆਵੇ, ਛੋਟ ਛਾੜ ਮੌਕੇ ਤੇ ਹੋ ਜੂ,
ਮਾਨ ਤਾਨ ਕਰ ਦਾਂਗੇ।
ਫੋਨ ਲਾਵੇ ਕੋਈ ਇੱਕ ਵਾਰੀ ਕੇ।
ਆਹ ਫੋਨ ਲਾਵੇ ਤੇ
ਫੋਨ ਲਾਵੇ,
ਤੇ ਬਾਕੀ ਇਹ ਕਿ ਚਲੋ ਜਦੋਂ ਤੱਕ ਵੀਡੀਓ ਪੈਣੀ ਆ, ਹੋ ਸਕਦਾ ਉਦੋਂ ਤੱਕ ਇਹ ਸੂਈ ਪਵੇ।
ਆ ਸੂਈ ਪਏ ਅੱਬਲ ਤੇ। ਚਲੋ
ਤੇ ਬਾਕੀ ਕੋਈ ਵੀਰ ਆਪਣੀ ਵੇਖ ਚਾਖ ਕੇ
ਪਾਸ ਕਰਕੇ ਖੜੇ।
ਪਾਸ ਕਰੇ, ਸੂਈ ਆ ਜਿਹੜੀ ਚੋ ਕੇ ਖੜੇ।
ਤਸੱਲੀ ਕਰਕੇ ਪਾਸ ਕਰਕੇ ਆਪਣੀ ਸਮਝ ਨਾਲ ਖੜੇ, ਜੋ ਵੀ ਆ ਤੁਹਾਡੇ ਸਾਹਮਣੇ ਹੀ ਆ।
ਆਪਣੀ ਤਸੱਲੀ ਕਰਕੇ ਹਰਪ੍ਰੀਤ ਭਾਜੀ ਖੜੇ ਜਿਹੜੇ ਵੀਰ ਨੇ ਲੈਣੀ।
ਹਾਂਜੀ ਹਾਂਜੀ।
ਦੋ ਡੰਗ, ਤਿੰਨ ਡੰਗ।
ਤੇ ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।